PUNJAB TELECAST NEWS ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਅਜੀਤਪਾਲ ਅਤੇ ਸਿਮਰਨ ਵੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਭਾਈ ਬਿਧੀ ਚੰਦ ਛੀਨਾ ਪਬਲਿਕ ਸਕੂਲ ਦੇ ਵਿੱਚ, ਜਿੱਥੋਂ ਦੇ ਕਿ ਤਿੰਨ ਸਟੂਡੈਂਟ ਜਿਨ੍ਹਾਂ ਨੇ ਬਹੁਤ ਹੀ ਚੰਗੇ ਅੰਕ ਪ੍ਰਾਪਤ ਕੀਤੇ ਹਨ ਅਤੇ ਸਕੂਲ ਦਾ ਅਤੇ ਮਾਪੇ ਦਾ ਨਾਮ ਰੋਸ਼ਨ ਕੀਤਾ ਹੈ। ਤੋਂ ਤੁਹਾ- ਤੁਹਾਨੂੰ ਲੈ ਕੇ ਜਾ ਰਹੇ ਹਾਂ ਅਸੀਂ ਅੰਦਰ ਸਟੂਡੈਂਟਸ ਤੇ ਟੀਚਰਸ ਦੇ ਨਾਲ ਮਿਲਾਉਣ।
ਪ੍ਰਾਊਡ ਫੀਲ ਕਰਵਾ ਸਕੀ। ਉਹਨਾਂ ਦੀਆਂ ਬਲੇਸਿੰਗਸ ਦੇ ਨਾਲ, principal ma'am and teachers the blessings ਦੇ ਨਾਲ ਮੈਂ ਜੋ ਵੀ ਅਚੀਵ ਕੀਤਾ ਆ, ਉਹ ਸਭ ਅਚੀਵ ਕਰਨ ਵਿੱਚ ਮੈਨੂੰ ਬਹੁਤ ਖੁਸ਼ੀ ਹੋਈ। ਮੇਰੇ ਪੈਰੈਂਟਸ ਨੂੰ ਹਰ ਕੋਈ ਅੱਜ ਕੱਲ੍ਹ ਵਿਸ਼ ਕਰ ਰਿਹਾ ਹੈ ਕਿ ਹਾਂ, ਤੁਹਾਡੀ ਬੇਟੀ ਨੇ ਬਹੁਤ ਵਧੀਆ ਮਾਰਕਸ ਅਚੀਵ ਕੀਤੇ ਨੇ, ਤੇ ਮੈਨੂੰ ਬਹੁਤ ਵਧੀਆ ਲੱਗਾ ਉਸ ਦਿਨ ਕਿ ਮੈਂ ਜਿੰਨਾ ਕੀਤਾ ਸੀਗਾ ਉਸ ਤੋਂ ਵੱਧ ਹੀ ਥੋੜ੍ਹਾ ਸਕੋਰ ਕਰ ਪਾਈ ਹਾਂ।
ਜਿਸ ਤਰ੍ਹਾਂ ਤੁਹਾਡੀ ਪਲੱਸ ਟੂ ਹੁਣ ਹੋ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅੱਗੇ ਕੀ ਕਰੋਗੇ, ਕਿਸ ਤਰ੍ਹਾਂ ਪੜ੍ਹੋਗੇ?
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੈਨੇਡਾ ਜਾ ਕੇ ਮੈਡੀਸਿਨ ਦੀ ਸਟੱਡੀ ਪਰਸਿਊ ਕਰਨਾ ਚਾਹੂੰਗੀ, ਕਿਉਂਕਿ ਮੈਨੂੰ ਮੈਡੀਸਿਨ ਮੈਡੀਕਲ ਪੜ੍ਹਨਾ ਬਹੁਤ ਵਧੀਆ ਲੱਗਦਾ ਹੈ। ਬਾਇਓ ਮੇਰਾ ਫੇਵਰੇਟ ਸਬਜੈਕਟ ਰਿਹਾ ਆ ਤੇ ਮੇਰੇ ਮਨ ਵਿੱਚ ਛੋਟੀ ਹੁੰਦੀ ਤੋਂ ਹਮੇਸ਼ਾ ਇਹੀ ਸੀ ਕਿ ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰ ਸਕਾਂ। ਇਸੇ ਲਈ ਮੈਂ ਮੈਡੀਕਲ ਰੱਖਿਆ। ਹੁਣ ਕੈਨੇਡਾ ਜਾ ਕੇ ਵੀ ਮੈਂ ਅੱਗੇ ਮੈਡੀਸਿਨ ਦੀ ਪੜ੍ਹਾਈ ਕਰੂੰਗੀ ਤੇ ਆਪਣਾ ਪੂਰਾ ਹੰਡਰਡ ਪਰਸੈਂਟ ਦਊਂਗੀ, ਤਾਂ ਕਿ ਜੋ ਹੁਣ ਤੱਕ ਮੈਂ ਅਚੀਵ ਕੀਤਾ, ਮੈਂ ਇਸੇ ਤਰ੍ਹਾਂ ਅੱਗੇ।
ਇਸ ਤਰ੍ਹਾਂ ਸਕੂਲ ਦੇ ਵਿੱਚ ਹੁਣ ਟੈਂਥ ਤੋਂ ਪਲੱਸ ਵਨ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਹੋਣਾ ਵਾ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ ਉਹਨਾਂ ਸਟੂਡੈਂਟਸ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਅਗਰ ਉਹ ਇਹ ਸੋਚਦੇ ਨੇ ਕਿ ਕੰਫਰਟ ਜ਼ੋਨ ਵਿੱਚ ਰਹਿ ਕੇ ਉਹ ਕੁਝ ਐਕਸਟਰਾ ਆਰਡੀਨਰੀ ਅਚੀਵ ਕਰ ਸਕਦੇ ਨੇ, ਤੇ it's impossible. ਉਹਨਾਂ ਨੂੰ ਹਮੇਸ਼ਾ ਹਾਰਡ ਵਰਕ ਕਰਨਾ ਚਾਹੀਦਾ ਆ, ਤਾਂ ਕਿ ਉਹ ਅੱਗੇ ਜਾ ਕੇ ਆਪਣੇ ਪੈਰੈਂਟਸ ਦਾ ਵੀ ਨਾਮ ਰੋਸ਼ਨ ਕਰ ਸਕਣ ਤੇ ਆਪਣਾ ਪੋਟੈਂਸ਼ੀਅਲ ਵੀ ਪ੍ਰੂਵ ਕਰ ਸਕਣ ਕਿ ਉਹ ਕਿੰਨੇ ਲੈਵਲ 'ਤੇ ਨੇ। ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਸਟੱਡੀ ਕਨਸਟੈਂਟ ਰੱਖੀਏ, ਕੰਟੀਨਿਊ ਕਰਕੇ, ਮਤਲਬ ਕਿ ਹਾਰਡ ਵਰਕ ਸਾਨੂੰ ਕਦੇ ਵੀ ਘੱਟ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਕ- ਕਹਿੰਦੇ ਆਏ ਨੇ ਕਿ ਹਾਰਡ ਵਰਕ ਹੀ ਸਫਲਤਾ ਦੀ ਕੁੰਜੀ ਹੈ। ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਹਾਰਡ ਵਰਕ ਕਰਨਾ ਚਾਹੀਦਾ ਹੈ।
ਮਿਹਨਤ ਕਰੋ ਵੱਧ ਤੋਂ ਵੱਧ।
ਹਾਂਜੀ।
ਹੁਣ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਉਹਦੇ ਕੋਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕੀ ਖੁਸ਼ੀ ਫੀਲ ਹੋਈ ਜਿਸ ਦਿਨ ਤੁਹਾਨੂੰ ਪਤਾ ਲੱਗਾ ਕਿ ਤੁਹਾਡਾ ਬੱਚਾ ਇੰਨੇ ਚੰਗੇ ਅੰਕ ਲੈ ਕੇ ਆਇਆ ਸਕੂਲ ਦੇ ਵਿੱਚ?
ਅ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਪੀਟੀ ਨਿਊਜ਼ ਚੈਨਲ ਦਾ, ਜਿਨ੍ਹਾਂ ਨੇ ਆਪਣੇ ਮਾਧਿਅਮ ਦੇ ਰਾਹੀਂ ਸਾਨੂੰ ਅ, ਤੁਹਾਡੇ ਤੱਕ ਲੈ ਕੇ ਆਂਦਾ। ਤੇ ਜਿੱਥੋਂ ਤੱਕ ਪ੍ਰਾਊਡ ਦੀ ਗੱਲ ਆ, ਅ, ਬਹੁਤ ਖੁਸ਼ੀ ਹੋਈ ਜਦੋਂ ਰਿਜ਼ਲਟ ਦੀ ਅਨਾਉਂਸਮੈਂਟ ਹੋਈ ਸੀਗੀ ਤੇ ਸਾਨੂੰ ਪਤਾ ਲੱਗਿਆ ਕਿ ਸਾਡੀ ਬੱਚੀ ਨੇ ਜਿਹੜਾ ਸਕੂਲ ਦੇ ਵਿੱਚੋਂ ਟੌਪ ਕੀਤਾ, ਤੇ ਅ, ਬਹੁਤ ਅ, ਵਧੀਆ ਫੀਲ ਹੋਇਆ, ਬੜੀ ਖੁਸ਼ੀ ਹੋਈ ਇਹ ਚੀਜ਼ ਨੂੰ, ਅ, ਕਿਉਂਕਿ ਜਿੰਨਾ ਅਸੀਂ ਐਕਸਪੈਕਟ ਕੀਤਾ ਸੀਗਾ ਬੱਚੇ ਤੋਂ, ਇਵਨ ਇਸ ਤੋਂ ਵੀ ਵਧੀਆ ਜਿਹੜਾ ਰਿਜ਼ਲਟ ਹੈ ਬੱਚੇ ਨੇ ਲਿਆ ਕੇ ਦੇ- ਸਾਡੀ ਝੋਲੀ ਦੇ ਵਿੱਚ ਪਾਇਆ। ਤੇ।
ਇਸ ਦੇ ਨਾਲ ਨਾਲ ਹੀ ਮੈਂ ਸਕੂਲ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿੱਥੋਂ ਦੇ ਟੀਚਰਸ ਨੇ ਪ੍ਰਿਪੇਅਰ ਕਰਵਾਇਆ ਬੱਚੇ ਨੂੰ ਚੰਗੇ ਤਰੀਕੇ ਦੇ ਨਾਲ, ਜਿੱਥੇ ਵੀ ਕਿਤੇ ਉਹਨਾਂ ਨੂੰ ਅ, ਕੋਈ ਡਾਊਟ ਹੋਇਆ ਉਹਨੂੰ ਸੋਲਵ ਕੀਤਾ। ਔਰ ਪ੍ਰਿੰਸੀਪਲ ਮੈਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਔਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਤੁਹਾਡਾ ਜਿਹੜਾ ਅ, ਜਿੰਨਾ ਤੁਸੀਂ ਐਕਸਪੈਕਟ ਕੀਤਾ ਹੁੰਦਾ ਉਸ ਤੋਂ ਚੰਗਾ ਰਿਜ਼ਲਟ ਲੈ ਕੇ ਜਿਹੜਾ ਆਉਂਦਾ ਆ, ਤੇ ਬਹੁਤ ਵਧੀਆ ਲੱਗ ਰਿਹਾ ਜੀ।
ਕਦੀ ਇਸ ਤਰ੍ਹਾਂ ਹੋਇਆ ਕਿ ਕਈ ਵਾਰ ਹੁੰਦਾ ਨਾ ਬੱਚੇ ਪੜ੍ਹਦੇ ਨਹੀਂ, ਮਾਪੇ ਕਹਿੰਦੇ ਆ ਪੜ੍ਹ ਲਓ ਪੜ੍ਹ ਲਓ ਤੁਹਾਡੇ ਕੰਮ ਹੈਗਾ, ਤੁਹਾਨੂੰ ਕਦੀ ਲੋੜ ਪਈ ਜੈਸਮੀਨ ਨੂੰ ਬੋਲਣ ਦੀ?
ਨਹੀਂ ਜੀ, ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ ਮੈਨੂੰ ਇਹ ਕਹਿਣਾ ਪਿਆ ਹੋਏ ਜਾਂ ਜੈਸਮੀਨ ਦੀ ਮੰਮਾ ਨੂੰ ਇਹ ਕਹਿਣਾ ਪਿਆ ਕਿ ਬੇਟਾ ਪੜ੍ਹ ਲਓ, ਕਿਉਂਕਿ ਆਪ ਹੀ ਅ, ਇਹਨਾਂ ਤੋਂ ਅ,
ਅ, ਹੁਣ ਅਸੀਂ ਮਿਲਾਉਣ ਜਾ ਰਹੇ ਹਾਂ ਉਸ ਬੱਚੇ ਦੇ ਨਾਲ ਜਿਸ ਦਾ ਨਾਮ ਹੈ ਸਮਾਈਲਪ੍ਰੀਤ ਕੌਰ ਅਤੇ ਇਹ ਸੈਕਿੰਡ ਆਏ ਨੇ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਮੈਮ।
ਅ, ਬੇਟਾ, ਜਦੋਂ ਤੁਸੀਂ ਸਕੂਲੇ ਆਉਂਦੇ ਸੀਗੇ ਕਦੀ ਮਤਲਬ ਮਨ ਦੇ ਵਿੱਚ ਆਇਆ ਸੀ ਕਿ ਇਸ ਸਕੂਲ ਦੇ ਵਿੱਚ ਸੈਕਿੰਡ ਵੀ ਆਵਾਂਗੇ ਪਲੱਸ ਟੂ ਕਲਾਸ 'ਚ?
ਹਾਂਜੀ ਮੈਮ, ਕਿਉਂਕਿ ਮੈਂ ਸ ਜਬ ਦੀ ਪੜ੍ਹਦੀ ਆਈ ਹਾਂ, ਮੈਂ ਤਬ ਦੀ ਫਸਟ ਸੈਕਿੰਡ ਪੋਜੀਸ਼ਨ ਹੀ ਗੇਨ ਕੀਤੀ ਹੈ, ਕਿਉਂਕਿ ਮੇਰੇ ਟੀਚਰਸ ਬਹੁਤ ਵਧੀਆ ਸੀ, ਮੇਰੇ ਨਾਲ ਬਹੁਤ ਕੋਆਪਰੇਟਿਵ ਸੀ ਅਤੇ ਮੈਨੂੰ ਉਮੀਦ ਸੀ ਕਿ ਮੈਂ ਜ਼ਰੂਰ ਆਊਂਗੀ ਫਸਟ ਸੈਕਿੰਡ।
ਕਿੰਨੇ ਸਾਲ ਹੋ ਗਏ ਇੱਥੇ ਪੜ੍ਹਦੇ ਨੂੰ?
ਸਿਕਸ ਇਅਰਸ ਹੋ ਗਏ ਇੱਥੇ ਪੜ੍ਹਦੀ ਨੂੰ।
ਅੱਛਾ, ਸਿਕਸ ਇਅਰ ਹੋ ਗਏ।
ਜੀ।
ਕਦੀ ਕਿਸੇ ਚੀਜ਼ ਦੀ ਮੁਸ਼ਕਿਲ ਆਈ ਪੜ੍ਹਾਈ ਦੇ ਵਿੱਚ?
ਨਹੀਂ, ਮੈਨੂੰ ਕਦੇ ਕਿਸੇ ਚੀਜ਼ ਦੀ ਮੁਸ਼ਕਿਲ ਨਹੀਂ ਆਈ, ਕਿਉਂਕਿ ਸਟਾਫ ਵੀ ਬਹੁਤ ਕੋਆਪਰੇਟਿਵ ਸੀਗਾ, ਚੇਅਰਪਰਸਨ ਮੈਮ ਵੀ, ਕੋਆਰਡੀਨੇਟਰ ਮੈਮ, ਸਾਰੇ ਬਹੁਤ ਵਧੀਆ ਸੀਗੇ। ਸਾਰਿਆਂ ਨੇ ਬਹੁਤ ਕੋਆਪਰੇਟ ਕੀਤਾ ਮੇਰੇ ਨਾਲ, ਪਲੱਸ ਮੈਨੂੰ ਹਰ ਚੀਜ਼, ਜਿਹੜੀ ਵੀ ਚੀਜ਼ ਦੀ ਜ਼ਰੂਰਤ ਸੀਗੀ, ਉਹ ਸਾਰੀ ਚੀਜ਼ਾਂ ਪ੍ਰੋਵਾਈਡ ਕਰਵਾਈਆਂ, ਇਸ ਲਈ ਮੈਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਆਈ ਕਦੀ।
ਅ, ਤੁਹਾਡੇ ਸਭ ਤੋਂ ਜ਼ਿਆਦਾ ਜ਼ਿਆਦਾ ਮਾਰਕਸ ਕਿਹੜੇ ਸਬਜੈਕਟ ਦੇ ਵਿੱਚ ਆਏ ਨੇ?
ਸਭ ਤੋਂ ਜ਼ਿਆਦਾ ਮਾਰਕਸ ਮੇਰੇ ਕੈਮਿਸਟਰੀ 'ਚੋਂ ਆਏ ਨੇ, ਕਿਉਂਕਿ ਉਹ ਰੁਪਿੰਦਰ ਮੈਮ ਟੀਚ ਕਰਵਾਉਂਦੇ ਸੀ। ਉਹ ਸਬਜੈਕਟ ਵੀ ਮੇਰਾ ਫੇਵਰੇਟ ਸੀਗਾ, ਪਲੱਸ ਉਹਨਾਂ ਕੋਲ ਬਹੁਤ ਸਾਰੇ ਟ੍ਰਿਕਸ ਸੀਗੇ, ਸੋ ਬਹੁਤ ਵਧੀਆ ਲੱਗਾ।
ਸਮਝਾਉਣ ਦਾ ਬਹੁਤ ਚੰਗਾ ਤਰੀਕਾ ਸੀ ਸਮਝਾਉਣ ਦਾ। ਅੱਛਾ, ਜਿਸ ਤਰ੍ਹਾਂ ਤੋਂ ਤੁਹਾਡੇ ਐਗਜ਼ਾਮ ਸੀਗੇ ਤੇ ਹਫੜਾ ਦਫੜੀ ਹੈਗੀ ਸੀ ਐਗਜ਼ਾਮਸ ਦੀ ਤਿਆਰੀ ਦੇ ਵਿੱਚ ਕਿ ਆ ਵੀ ਪੜ੍ਹ ਲਈਏ, ਆ ਵੀ ਪੜ੍ਹ ਲਈਏ?
ਹਾਂ, ਐਵੇਂ ਸੀਗਾ, ਕਿਉਂਕਿ ਅਸੀਂ ਕਿਉਂਕਿ ਬਹੁਤ ਜ਼ਿਆਦਾ ਸਟ੍ਰੈਸ ਹੁੰਦਾ ਹੈ ਮਾਈਂਡ ਦੇ ਉੱਪਰ ਕਿ ਕੁਛ ਰਹਿ ਨਾ ਜਾਏ, ਕੁਛ ਸਕਿਪ ਨਾ ਹੋ ਜਾਏ, ਬਟ ਸਾਰਾ ਕੁਝ ਕਵਰ ਹੋ ਗਿਆ, ਕਿਉਂਕਿ ਟੀਚਰਸ ਨੇ ਪਹਿਲਾਂ ਹੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਪ੍ਰਪੇਅਰ ਕਰਵਾਇਆ ਸੀਗਾ, ਸੋ ਜ਼ਿਆਦਾ ਪ੍ਰੋਬਲਮਸ ਨਹੀਂ ਆਈਆਂ।
ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਹਾਡਾ ਅ, ਮਤਲਬ ਜਿਹੜਾ ਸਬਜੈਕਟ ਵੀ ਤੁਸੀਂ ਆਪਣਾ ਦੱਸਦੇ ਪਏ ਹੋ, ਉਹਦੇ ਹਿਸਾਬ ਨਾਲ ਤੁਸੀਂ ਪਲੱਸ ਟੂ ਪਾਸ ਕਰ ਲਈ ਹੈ, ਹਨਾ, ਬੜੇ ਚੰਗੇ ਮਾਰਕਸ ਤੁਹਾਡੇ ਆ ਗਏ ਨੇ। ਸਮੇਂ ਦੇ ਵਿੱਚ ਜਦੋਂ ਮਤਲਬ ਆਉਣ ਵਾਲੇ ਫਿਊਚਰ ਦੇ ਵਿੱਚ ਤੁਸੀਂ ਕੀ ਕਰੋਗੇ, ਕੀ ਅੱਗੇ ਪੜ੍ਹੋਗੇ?
ਮੇਰਾ ਮੋਟਿਵ ਇਹੀ ਹੈ ਕਿ ਮੈਂ ਮਤਲਬ ਬੀ ਐਸ ਸੀ ਨਰਸਿੰਗ ਕਰਨਾ ਚਾਹੂੰਗੀ ਅੱਗੇ, ਕਿਉਂਕਿ ਮੇਰਾ ਬਹੁਤ ਜ਼ਿਆਦਾ ਇੰਟਰਸਟ ਆ ਉਹਦੇ ਵਿੱਚ, ਪਲੱਸ ਉਹਦੇ ਵਿੱਚ ਕਾਫੀ ਵਧੀਆ ਬਾਇਓਲੋਜੀ ਸਬਜੈਕਟ ਆ, ਉਹ ਵੀ ਮੇਰਾ ਫੇਵਰੇਟ ਹੈ ਅਤੇ ਮੇਰਾ ਸੁਪਨਾ ਇਹੀ ਹੈ ਕਿ ਮੈਂ ਅਬਰੋਡ ਜਾਵਾਂ।
ਅੱਛਾ, ਕਿਹਨੂੰ ਪਤਾ ਲੱਗਾ ਸੀ ਸਭ ਤੋਂ ਪਹਿਲਾਂ ਫਸਟ ਕੌਣ ਆਇਆ, ਸੈਕਿੰਡ ਕੌਣ ਆਇਆ?
ਸਭ ਤੋਂ ਪਹਿਲੇ ਸਕੂਲ ਵਾਲੇ ਟੀਚਰਸ ਨੂੰ ਹੀ ਪਤਾ ਲੱਗਾ ਸੀ। ਉਹਨਾਂ ਨੇ ਸਾਨੂੰ ਕਾਲ ਕੀਤੀ ਸੀਗੀ ਕਿ ਤੁਸੀਂ ਫਸਟ ਪੋਜੀਸ਼ਨ ਜਾਂ ਸੈਕਿੰਡ ਪੋਜੀਸ਼ਨ ਗੇਨ ਕੀਤੀ ਹੈ। ਸਾਨੂੰ ਬਹੁਤ ਵਧੀਆ ਲੱਗਾ, ਪਲੱਸ ਮੇਰੀ ਫਰੈਂਡ ਸੀਗੀ ਜਾਸਮੀਨ ਇਹ ਵੀ, ਅਤੇ ਅਸੀਂ ਦੋਨੋਂ ਫਸਟ ਸੈਕਿੰਡ ਆਏ ਹਾਂ, ਇਸ ਲਈ ਇਹ ਬਹੁਤ ਵਧੀਆ ਲੱਗਾ।
ਅੱਛਾ, ਆਪਸ 'ਚ ਗੱਲ ਹੁੰਦੀ ਸੀਗੀ ਜਿਸ ਤਰ੍ਹਾਂ ਬੱਚੇ ਆਪਸ 'ਚ ਗੱਲ ਕਰਦੇ ਨਾ, ਹਾਂ ਰਿਜ਼ਲਟ ਹੋਣ ਵਾਲਾ ਵਾ, ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੋਣ ਡਿਆ, ਤੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੋਣ ਡਿਆ, ਡਰ ਆਉਂਦਾ ਸੀ ਮਨ ਦੇ ਵਿੱਚ?
ਹਾਂਜੀ, ਬਹੁਤ ਡਰ ਲੱਗਦਾ ਸੀ, ਕਿਉਂਕਿ ਇਹੀ ਸਾਡਾ ਲਾਸਟ ਈਅਰ ਸੀਗਾ। ਅਸੀਂ ਸ਼ੁਰੂ ਤੋਂ ਹੀ ਬਹੁਤ ਮਤਲਬ ਹਰ ਵਾਰੀ ਪੋਜੀਸ਼ਨ ਹੀ ਗੇਨ ਕੀਤੀ ਹੈ। ਇਸ ਵਾਰ ਸੀਗਾ ਕਿ ਇਹ ਸਾਡਾ ਲਾਸਟ ਈਅਰ ਹੈ, ਸਾਡੀ ਪੋਜੀਸ਼ਨ ਜਿਹੜੀ ਆ ਉਹ ਫੋਲ ਨਾ ਹੋ ਜੇ।
ਅੱਛਾ, ਜਿਸ ਤਰ੍ਹਾਂ ਬੱਚੇ ਕਹਿ ਦਿੰਦੇ ਨਾ ਕਿ ਮੰਮਾ, ਮੈਂ ਸੈਕਿੰਡ ਆਣਾ ਜਾਂ ਫਸਟ ਆਣਾ, ਫਿਰ ਮੈਂ ਤੁਹਾਡੇ ਕੋਲ ਆ ਲੈਣਾ ਵਾ, ਹੈਨਾ? ਤੁਸੀਂ ਕੀਤਾ ਹੀ ਮੰਮੀ ਡੈਡੀ ਨਾਲ ਆਪਣੇ ਨਾਲ?
ਹਾਂਜੀ, ਮੈਂ ਵੀ ਕਿਹਾ ਸੀ ਕਿ ਜੇ ਮੈਂ ਫਸਟ ਜੇ ਮੈਂ ਸੈਕਿੰਡ ਜੇ ਮੈਂ ਫਸਟ ਜਾਂ ਸੈਕਿੰਡ ਆਈ ਤਾਂ ਮੈਂ ਤੁਹਾਡੇ ਕੋਲ ਨਿਊ ਫੋਨ ਲੈਣਾ, ਕਿਉਂਕਿ ਮੇਰਾ ਫੋਨ ਖਰਾਬ ਹੋ ਗਿਆ ਹੁਣ, ਅਤੇ ਉਹਨਾਂ ਨੇ ਮੈਨੂੰ ਬੋਲਿਆ ਕਿ ਮੈਂ ਤੁਹਾਨੂੰ ਦੇਵਾਂਗਾ।
ਗਿਫਟ ਮਿਲ ਗਿਆ ਕਿ ਨਹੀਂ ਹਲੇ?
ਹਾਂਜੀ, ਮਿਲ ਗਿਆ।
ਹੁਣ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਸਕੂਲ ਦੇ ਕੋਆਰਡੀਨੇਟਰ ਮੈਮ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। I am Amandeep Kaur, as a coordinator, Bhai Bidhi Chand Chhina Senior Secondary School, Alechak. ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਇਸ ਗੱਲ ਦੀ ਤੇ ਪ੍ਰਾਊਡ ਵੀ ਬੜਾ ਫੀਲ ਹੋ ਰਿਹਾ ਹੈ ਕਿ ਸਾਡੇ ਸਕੂਲ ਦੇ ਬੱਚਿਆਂ ਨੇ ਇੰਨੇ ਅੱਛੇ ਅੰਕ ਪ੍ਰਾਪਤ ਕੀਤੇ ਨੇ ਪਲੱਸ ਟੂ ਵਿੱਚੋਂ ਦੋ ਹਜ਼ਾਰ ਬਾਈ, ਜਿਹਦੇ ਵਿੱਚ ਜੈਸਮਿਨ ਕੌਰ ਚੁਰਾਨਵੇਂ ਪੁਆਇੰਟ ਛੇ ਪਰਸੈਂਟ ਮਾਰਕਸ ਲਿੱਤੇ ਨੇ ਇਸਨੇ ਤੇ ਫਸਟ ਫਸਟ ਪੋਜੀਸ਼ਨ ਹਾਸਿਲ ਕੀਤੀ ਹੈ। Second is a Smilepreet Kaur, ninety-three point six percent, and next is a Sahilpreet Singh, ninety point two percent marks ਲੈ ਕੇ ਪਾਸ ਹੋਇਆ। ਇਸ ਤੋਂ ਇਲਾਵਾ ਜਿਹੜੇ ਬਾਕੀ ਸਾਡੇ ਸਟੂਡੈਂਟ ਨੇ, ਉਹਨਾਂ ਦੇ ਵੀ ਅੱਸੀ ਪਰਸੈਂਟ ਤੋਂ ਅਬਵ ਮਾਰਕਸ ਹੀ ਆਏ ਨੇ ਤੇ ਇਹ ਦੱਸਦੇ ਹੋਏ ਅੱਜ ਮੈਂ ਬਹੁਤ ਹੀ ਜ਼ਿਆਦਾ ਪ੍ਰਾਊਡ ਫੀਲ ਕਰ ਰਹੀ ਹਾਂ ਜੀ। ਇਹ ਸਟਾਰਟਿੰਗ ਤੋਂ ਹੀ ਬੱਚੇ ਬੜੇ ਵਧੀਆ ਰਹੇ ਨੇ, ਹੰਬਲ ਇੱਕਦਮ, ਜਿਸ ਤਰ੍ਹਾਂ ਜੋ ਮਰਜ਼ੀ ਕਹਿ ਦਿਓ ਬੱਚਿਆਂ ਨੂੰ, ਇੱਕਦਮ ਸਮਝ ਲੈਂਦੇ ਸੀ। ਨਹੀਂ ਤੇ ਕਈ ਬੱਚੇ ਐਵੇਂ ਦੇ ਵੀ ਅੱਜ ਕੱਲ੍ਹ ਨੇ, ਥੋੜ੍ਹੇ ਵਾਇਲੈਂਟ ਹੋ ਜਾਂਦੇ ਨੇ, ਬਟ ਨਹੀਂ, ਇਹ ਜਿੰਨੇ ਵੀ ਸਾਡੇ ਸਕੂਲ ਦੇ ਵਿੱਚ ਪਲੱਸ ਟੂ ਦੇ ਸਟੂਡੈਂਟਸ ਆਏ ਨੇ, ਪਲੱਸ ਵਨ, ਟੂ, ਪਿਛਲੇ ਕਈ ਸਾਲਾਂ ਤੋਂ ਵੀ ਜਿਹੜੇ ਸਟੂਡੈਂਟਸ ਆਏ ਨੇ, ਬੜੇ ਪੋਲਾਈਟ ਰਹੇ ਨੇ ਸਾਡੇ ਨਾਲ ਤੇ ਟੀਚਰਸ ਵੀ ਅਸੀਂ ਵੈਲ ਐਜੂਕੇਟਿਡ ਰੱਖੇ ਨੇ ਇੱਥੇ ਕਿ ਜਿਹਨਾਂ ਦਾ ਵੇ ਆਫ ਟਾਕਿੰਗ ਦੇਖੋਗੇ ਤੁਸੀਂ, ਟੀਚਿੰਗ ਵੇ ਦੇਖੋਗੇ ਤੁਸੀਂ ਉਹਨਾਂ ਦਾ, ਇੰਨਾ ਵਧੀਆ ਇੰਟਰਸਟ ਕ੍ਰੀਏਟ ਕਰਦੇ ਨੇ ਸਟੂਡੈਂਟਸ ਦੇ ਵਿੱਚ ਕਿ ਉਹਨਾਂ ਨੂੰ ਇੱਦਾਂ ਫਾਲਤੂ ਗੱਲਾਂ ਦੇ ਵਿੱਚ ਟਾਈਮ ਹੀ ਨਹੀਂ ਮਿਲਦਾ ਬਿਲਕੁਲ ਵੀ।
ਬੱਚਿਆਂ ਨੂੰ ਮੁਸ਼ਕਿਲ ਆਉਂਦੀ ਸੀਗੀ ਪੜ੍ਹਨ ਦੇ ਵਿੱਚ? ਬਾਰ-ਬਾਰ ਤੰਗ ਕਰਦੇ ਸੀ, ਮੈਮ ਆ ਵੀ ਦੱਸ ਦਿਓ, ਆ ਵੀ ਦੱਸ ਦਿਓ?
ਨਹੀਂ ਨਹੀਂ, ਐਵੇਂ ਦੇ ਤੇ ਖੈਰ ਸਟਾਰਟਿੰਗ ਤੋਂ ਤੇ ਮੁਸ਼ਕਿਲ ਆਏਗੀ ਬੱਚਿਆਂ ਨੂੰ। ਜਿਹੜੇ ਨਿਊ ਸਟੂਡੈਂਟ, ਨਿਊ ਐਡਮਿਸ਼ਨਸ ਹੁੰਦੀਆਂ ਸੀ, ਉਹਨਾਂ ਨੂੰ ਵੀ ਦਿੱਕਤ ਆਉਂਦੀ ਸੀ ਕਿ ਹਾਂ, ਰਿਪੀਟ ਕਰ ਦਿਓ ਮੈਮ, ਰਿਪੀਟ ਕਰ ਦਿਓ ਅਗੇਨ ਐਂਡ ਅਗੇਨ, ਬਟ ਕੋਈ ਟੀਚਰ ਐਵੇਂ ਦੇ ਨਹੀਂ ਸੀ ਜਿਹੜੇ ਹਾਈਪਰ ਹੋ ਜਾਂਦੇ ਸੀ। ਉਹ ਵੀ again and again through the projector ਉਹਨਾਂ ਨੂੰ ਸਮਝਾਉਂਦੇ ਰਹਿੰਦੇ ਸੀ, ਜਿਸ ਤਰ੍ਹਾਂ ਵੀ ਉਹਨਾਂ ਨੂੰ ਈਜ਼ੀ ਲੱਗਦਾ ਸੀ। ਐਕਸਟਰਾ ਨੋਟਸ ਅਗਰ ਉਹਨਾਂ ਨੂੰ ਜ਼ਰੂਰਤ ਹੁੰਦੀ ਸੀ ਬੱਚਿਆਂ ਨੂੰ, ਤਾਂ ਐਕਸਟਰਾ ਨੋਟ ਪ੍ਰੋਵਾਈਡ ਕੀਤੇ ਜਾਂਦੇ ਸੀ। ਈਵਨ ਕਿ ਆਲ ਸਟੂਡੈਂਟਸ ਦੇ ਲਈ ਅਸੀਂ ਐਕਸਟਰਾ ਕਲਾਸਿਸ ਵੀ ਲਗਾਈਆਂ ਨੇ। ਇੰਟਰਸਟ ਕ੍ਰੀਏਟ ਕਰਨਾ ਇਹ ਤੇ ਟੀਚਰ ਦੇ ਹੱਥ ਵਿੱਚ ਹੀ ਹੁੰਦਾ ਹੈ ਨਾ, ਤੇ ਅਗਰ ਵੈਲ ਕੁਆਲੀਫਾਈਡ ਟੀਚਰ ਨੇ ਇੱਥੇ ਅਪਾਇੰਟ ਕੀਤੇ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਅਸੀਂ ਇੰਟਰਸਟ ਕ੍ਰੀਏਟ ਕਰਨਾ ਬੱਚਿਆਂ ਨੂੰ। ਪਲੇ ਵੇ ਮੈਥਡ ਦੇ ਥਰੂ ਵੀ ਅਗਰ ਬੱਚਿਆਂ ਨੂੰ ਕਰਵਾਉਣਾ ਚਾਹਣ, ਉਹ ਵੀ ਕਰਵਾਉਂਦੇ ਸੀ। ਹੋਰ ਇੰਟਰਸਟ ਕ੍ਰੀਏਟ ਕਰਨ ਲਈ ਉਹਨਾਂ ਨੂੰ ਐਨ ਸੀ ਸੀ ਵਿੱਚ ਵੀ ਇਨਵੋਲਵ ਕੀਤਾ ਜਾਂਦਾ ਸੀ।
ਅ, ਕੀ ਖਾਸ ਪ੍ਰਬੰਧ ਨੇ ਸਕੂਲ ਦੇ ਵਿੱਚ ਕਿ ਤੁਸੀਂ ਮਾਪੇ ਨੂੰ ਕਹਿਣਾ ਚਾਹੋਗੇ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਭੇਜੋ?
ਹੂੰ ਜਿਵੇਂ ਕਿ ਬਾਰਡਰ ਏਰੀਆ ਇਹ ਤੇ ਕੁਝ ਇਹ ਕੋਸ਼ਿਸ਼ ਕੀਤੀ ਹੈ ਕਿ ਬੱਚੇ ਨੂੰ ਇੱਕ ਛੋਟੀ ਤੋਂ ਛੋਟੀ ਚੀਜ਼ ਦੀ ਵੀ ਕੋਈ ਦਿੱਕਤ ਨਹੀਂ ਆਏ, ਚਾਹੇ ਉਹ ਸਾਇੰਸ ਲੈਬ ਹੋਏ, ਚਾਹੇ ਬਾਇਓ ਲੈਬ ਹੋਏ, ਲਾਇਬ੍ਰੇਰੀ ਹੋਏ, ਚਾਹੇ ਕੰਪਿਊਟਰ ਲੈਬ ਹੋਏ, ਹਰ ਇੱਕ ਚੀਜ਼ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਗਈ ਹੈ। Projector also we are provided for the student.
ਤੁਸੀਂ ਜਿਸ ਤਰ੍ਹਾਂ ਸਕੂਲ ਆ, ਠੀਕ ਹੈ ਨਾ, ਸਕੂਲ ਦੇ ਸਟੂਡੈਂਟਸ ਨੇ, ਸਕੂਲ ਦੇ ਸਟੂਡੈਂਟਸ ਵਾਸਤੇ ਕੁਝ ਖਾਸ ਪ੍ਰਬੰਧ ਜਿਹੜਾ ਕਿ ਖੇਡਣ ਵਾਸਤੇ ਹੋ ਜੇ ਜਾਂ ਫਿਰ ਪੜ੍ਹਨ ਵਾਸਤੇ ਹੋ ਜੇ, ਕਿਸੇ ਵੀ ਤਰੀਕੇ ਦਾ ਜਿਹੜਾ ਜਿਹਦੇ ਬਾਰੇ ਤੁਸੀਂ ਦੱਸਣਾ ਚਾਹੋਗੇ ਸਾਨੂੰ?
ਜੀ, ਇਹਦੇ ਵਾਸਤੇ ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕੀ ਹਾਂ, ਬੱਚੇ ਨੂੰ ਇੰਟਰਸਟ ਕ੍ਰੀਏਟ ਕਰਨ ਦੇ ਵਾਸਤੇ ਕਈ ਵਾਰ ਬੱਚੇ ਬੋਰ ਫੀਲ ਕਰਨ ਲੱਗ ਪੈਂਦੇ ਨੇ, ਚੌਵੀ ਘੰਟੇ ਕਲਾਸ ਦੇ ਵਿੱਚ ਰਹੋ, ਹੈ ਨਾ, ਬਸ ਪੜ੍ਹੀ ਜਾਓ, ਪੜ੍ਹੀ ਜਾਓ, ਇਹਦੇ ਨਾਲ ਵੀ ਬੱਚੇ ਨਾ ਕਿਤੇ ਡਿਸਟਰੈਕਟ ਹੋ ਜਾਂਦੇ ਨੇ ਸਟੱਡੀ ਨਾਲ। ਇਹਦੇ ਲਈ ਅਸੀਂ ਕੀ ਕਰਨੇ ਆ, ਐਨ ਸੀ ਸੀ ਕੈਂਪ ਲਗਾਏ ਅਸੀਂ ਸਮਰਸ ਦੇ ਵਿੱਚ, ਸਮਰ ਕੈਂਪ ਵੀ ਅਸੀਂ ਲਗਾਏ ਨੇ, ਬੱਚੇ ਕੀ ਚੱਲ ਉੱਧਰ ਵੀ ਆਉਣ, ਜੁਆਇਨ ਕਰਨ ਉਹਨਾਂ ਨੂੰ। ਗਰਾਊਂਡ ਹੈ ਸਾਡੇ ਕੋਲ, ਪ੍ਰੋਪਰ ਗਰਾਊਂਡ ਹੈ, ਪਿੱਛੇ ਵੀ ਦੇਖੋਗੇ ਗਰਾਊਂਡ ਹੈ। They play with tennis also.
ਜਿਸ ਤਰ੍ਹਾਂ ਬੱਚਿਆਂ ਦੇ ਰਿਜ਼ਲਟ ਜਦੋਂ ਆਊਟ ਹੋਣੇ ਸੀਗੇ, ਤੁਹਾਡੇ ਮਨ ਦੇ ਵਿੱਚ ਵੀ ਸੇਮ ਫੀਲਿੰਗ ਸੀ ਜਿਸ ਤਰ੍ਹਾਂ ਦੇ ਬੱਚਿਆਂ ਦੇ ਵਿੱਚ ਹੁੰਦੀ ਆ ਕਿ ਪਤਾ ਨਹੀਂ ਕੀ ਬਣੇਗਾ, ਰਿਜ਼ਲਟ ਕਿਸ ਤਰ੍ਹਾਂ ਦਾ ਆਏਗਾ ਬੱਚਿਆਂ ਦਾ?
ਨੋ ਟੈਨਸ਼ਨ, ਇਹ ਸਾਡਾ ਹੁੰਦਾ ਨਹੀਂ। ਕਾਫੀ ਸਾਲਾਂ ਤੋਂ ਅਸੀਂ ਬੱਚਿਆਂ ਨੂੰ ਇਹਦੀ ਪ੍ਰੋਪਰ ਤਿਆਰੀ ਕਰਵਾਉਂਦੇ ਆ ਰਹੇ ਹਾਂ। ਬਾਰ-ਬਾਰ ਉਹਨਾਂ ਨੂੰ ਅਸੀਂ ਕੁਐਸਚਨ ਪੇਪਰਸ ਦਿੰਦੇ ਸੀ, ਉਹਨਾਂ ਨੂੰ ਸੋਲਵ ਕਰੋ ਤਾਂ ਕਿ ਉਹਨਾਂ ਦੇ ਮਨ ਦੇ ਵਿੱਚੋਂ ਵੀ ਐਗਜ਼ਾਮ ਦਾ ਜਿਹੜਾ ਫੀਅਰ ਹੈ ਉਹ ਨਿਕਲ ਜਾਏ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਕੂਲ ਦੇ ਵੱਲੋਂ?
ਮੈਸੇਜ ਇਹੀ ਹੈ ਬੇਟਾ, ਟੀਚਰਸ ਤੇ ਮਿਹਨਤ ਬਹੁਤ ਹੀ ਜ਼ਿਆਦਾ ਕਰਦੇ ਨੇ ਬੱਚਿਆਂ ਲਈ। ਬੱਚਿਆਂ ਨੂੰ ਵੀ ਪੂਰੀ ਆਪਣੀ ਕਨਸੈਂਟਰੇਸ਼ਨ ਦੇ ਨਾਲ ਸਟੱਡੀ ਕਰਨੀ ਚਾਹੀਦੀ ਹੈ, ਆਪਣਾ ਧਿਆਨ ਮਿਹਨਤ ਤੋਂ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ। ਜਿਵੇਂ ਕਿ ਹੁਣੇ ਉਹ ਬੱਚੇ ਨੇ ਵੀ ਕਿਹਾ ਕਿ ਮਿਹਨਤ ਹੀ
ਰੰਗ ਲੈ ਕੇ ਆਉਂਦੀ ਹੈ,
ਮਿਹਨਤ ਹੀ ਰੰਗ ਲੈ ਕੇ ਆਂਦੀ ਹੈ, ਸਫਲਤਾ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਇਹ ਬੱਚੇ ਨੇ ਹੁਣੇ ਦੱਸਿਆ ਜਿਵੇਂ ਕਿ, ਤੇ ਵਾਕਈ ਮਿਹਨਤ ਅੱਜ ਰੰਗ ਲੈ ਕੇ ਆਈ ਹੈ ਤੇ ਇੰਨੇ ਪਰਸੈਂਟ ਮਾਰਕਸ ਉਹਨਾਂ ਨੇ ਅੱਜ ਗੇਨ ਕੀਤੇ।
ਪੱਤਰਕਾਰ ਅਜੀਤ ਪਾਲ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।